ਦਿੱਤਾ ਗਿਆ, ਅੱਜ ਕਿਵੇਂ ਦੇਖਦੇ ਹੋ ਤੁਸੀਂ?
ਤੇ ਸਰਕਾਰ ਦੀ ਇਹ ਬੁਖਲਾਹਟ ਕਹਿ, ਘਬਰਾਹਟ ਕਹਿ ਸਕਦੇ ਆ ਵੀ ਸਰਕਾਰ ਅਕਾਲੀ ਦਲ ਦੇ ਵਰਕਰ ਤੋਂ ਡਰੀ ਹੋਈ ਆ। ਤੇ ਮੈਂ ਸਮਝਦਾ ਕਿ ਅਫਸਰਾਂ ਦਾ ਕੰਮ ਆ ਲਾਅ ਤੇ ਆਰਡਰ ਨੂੰ ਮੇਨਟੇਨ ਕਰਨਾ, ਨਾ ਕਿ ਕਿਸੇ ਅਕਾਲੀ ਦਲ ਦੇ ਕਿਸੇ ਪਾਰਟੀ ਦੇ ਆਗੂਆਂ ਨੂੰ ਧੱਕੇ ਮਾਰਨਾ, ਹੈ ਨਾ। ਤੇ ਇੱਥੇ ਉਰੇ SHO Nabha ਸੀ ਤੇ ਹੋਰ ਸੀ, ਬੜੇ ਧੱਕੇ ਮਾਰੇ ਉਹਨਾਂ ਨੇ। ਤੇ ਮੈਂ ਸਮਝਦਾ ਸਰਕਾਰ ਦੀ ਬੁਖਲਾਹਟ ਆ ਵੀ ਉਰੇ ਇਕੱਠ ਨਹੀਂ ਹੋਣ ਦੇਣਾ ਚਾਹੁੰਦੇ। ਇੱਧਰ ਬੈਰੀਕੇਡ ਲਾ ਰੱਖਿਆ, ਉਹ ਸਾਹਮਣੇ ਬੈਰੀਕੇਡ ਲਾ ਰੱਖੇ ਨੇ। ਇੱਥੇ ਖੜੇ ਖੜੇ ਬੰਦੇ ਧੱਕੇ ਮਾਰ ਰਿਹਾ SHO। ਇਹਦਾ ਮਤਲਬ ਐਸਾ ਉਹ ਚਾਹੁੰਦੇ ਨੇ ਕਿ ਅਕਾਲੀ ਦਲ ਦੇ ਆਗੂ ਲੀਡਰਾਂ ਨਾਲ ਲੜਨ, ਪੁਲਿਸ ਪ੍ਰਸ਼ਾਸਨ ਨਾਲ ਬਹਿਸ ਹੋਵੇ ਤੇ ਇਹ ਸ਼ੋਅ ਕਰਨ ਵੀ ਅਕਾਲੀ ਦਲ ਦੇ ਆਗੂ ਲੜ ਰਹੇ ਨੇ। ਮਜੀਠੀਆ ਸਾਹਿਬ ਬੜੀ ਬੇਬਾਕੀ ਨਾਲ ਭਗਵੰਤ ਮਾਨ ਦੇ ਬਾਰੇ, ਉਹਦੀ ਸਰਕਾਰ ਦੇ ਬਾਰੇ, ਕਰਪਸ਼ਨ ਦੇ ਬਾਰੇ, ਜੋ ਠੱਗੀਆਂ ਬਾਜ਼ੀਆਂ ਉਹਦੇ ਬਾਰੇ ਬੋਲਦੇ ਨੇ, ਬਕਾਇਦਾ ਪੂਰੀ ਤੱਥਾਂ ਦੇ ਆਧਾਰ ਤੇ ਗੱਲ ਕਰਦੇ ਨੇ। ਉਹ ਚੁੱਭਦੇ ਆ ਨਾ, ਜਿਹੜਾ ਬੰਦਾ ਭਗਵੰਤ ਮਾਨ ਦੇ ਖਿਲਾਫ ਬੋਲਦਾ, ਸਰਕਾਰ ਦੇ ਖਿਲਾਫ ਬੋਲਦਾ, ਉਹ ਉਹਨਾਂ ਦੀ ਅੱਖਾਂ ਚੁੱਭਦਾ। ਸੋ ਇਸ ਕਰਕੇ ਇਹ ਝੂਠਾ ਪਰਚਾ ਦੇ ਕੇ ਉਹਨਾਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਸਾਹਿਬ ਬਿਕਰਮ ਸਿੰਘ ਮਜੀਠੀਆ ਪਹਿਲਾਂ ਵੀ ਚੜ੍ਹਦੀ ਕਲਾ ਸੀ, ਹੁਣ ਵੀ ਚੜ੍ਹਦੀ ਕਲਾ 'ਤੇ ਨੇ ਤੇ ਅੱਗੇ ਵੀ ਚੜ੍ਹਦੀ ਕਲਾ 'ਤੇ ਰਹਿਣਗੇ। ਚਾਹੇ ਪਰਚੇ ਪੁਰਚੇ ਦਾ ਕੋਈ ਪਰਵਾਹ ਨਹੀਂ, ਸ਼ੇਰ ਬੱਗਾ ਉਹ, ਹੁਣ ਕੋਈ ਕਿਸੇ ਪਰਚੇ ਦੀ ਪਰਵਾਹ ਨਹੀਂ ਹੈਗੀ। ਕਿ ਭਗਵੰਤ ਮਾਨ ਚੁਟਕਲੇ ਸੁਣਾਉਣ ਵਾਲਾ ਸੀਗਾ, ਚੁਟਕਲੇ ਸੁਣਾਉਣ ਵਾਲਾ ਰਹੂਗਾ ਤੇ ਕੋਈ ਉਹਦਾ ਵਿਜ਼ਨ ਨਹੀਂ ਹੈ। ਜਿਹੜੀ ਗੱਲ ਭਗਵੰਤ ਮਾਨ ਕਹਿੰਦੇ MLA ਨੂੰ ਪੁੱਛੋ, ਉਹ ਅੱਜ MLA ਨੂੰ ਪੁੱਛਦਾ, ਚੱਕ ਕੇ ਪਰਚਾ ਦੇ ਕੇ ਅੰਦਰ ਕਰ ਦਿੰਦੇ ਨੇ। ਬੜਾ ਥੋੜਾ ਸਮਾਂ ਰਹਿ ਗਿਆ, ਪੋਟਿਆਂ ਤੇ ਗਿਣ ਲਓ ਕਿੰਨਾ ਟਾਈਮ ਰਹਿ ਗਿਆ। ਜਿਹੜੇ ਅਫਸਰ ਜਿਹੜੇ ਦੂਜੇ ਪ੍ਰਸ਼ਾਸਨ ਧੱਕਾਸ਼ਾਹੀ ਕਰਦਾ, ਇੱਕ ਇੱਕ ਕਰਕੇ ਭੁਗਤਣਾ ਪੈਣਾ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਹਿਰਾਸਤ 'ਚ ਨੇ ਅਤੇ ਉਹਨਾਂ ਨੂੰ ਅੱਜ ਸੁਖਬੀਰ ਸਿੰਘ ਬਾਦਲ ਮਿਲਣ ਆਏ ਨੇ। ਪਹਿਲੀ ਮੁਲਾਕਾਤ ਆ ਉਹਨਾਂ ਦੀ, ਕਿਉਂਕਿ ਲਗਾਤਾਰ ਪਿਛਲੇ ਦਿਨੀ ਦੇਖਦੇ ਹਾਂ ਕਿ ਹਰਸਿਮਰਤ ਕੌਰ ਬਾਦਲ ਨੂੰ ਰੱਖੜੀ ਵੀ ਬੰਨ੍ਹ ਕੇ ਗਏ ਸੀ, ਪਰ ਉਸ ਤੋਂ ਬਾਅਦ ਸੀਨੀਅਰ ਆਗੂ ਹੋਰ ਮਿਲਣ ਆਏ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਅੱਜ ਸੁਖਬੀਰ ਸਿੰਘ ਬਾਦਲ ਪਹਿਲੀ ਮੁਲਾਕਾਤ ਕਰਨ ਲਈ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ 'ਚ ਪਹੁੰਚੇ ਹੋਏ ਨੇ। ਸੋ ਅੰਦਰ ਨੇ ਉਹ, ਹੁਣੀ ਗਏ ਨੇ, ਕਿੰਨਾ ਟਾਈਮ ਲਾਉਂਦੇ ਨੇ ਦੇਖਣਾ ਹੋਵੇਗਾ। ਤੇ ਸੀਨੀਅਰ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੇ ਰਾਜੂ ਖੰਨਾ, ਉਹ ਵੀ ਪਹੁੰਚੇ ਹੋਏ ਨੇ। ਹੋਰ ਜਿਹੜੇ ਸੀਨੀਅਰ ਆਗੂ ਨੇ ਉਹ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਰਾਜੂ ਖੰਨਾ ਜੀ, ਬਾਦਲ ਸਾਹਿਬ ਪਹੁੰਚੇ ਨੇ ਜੀ ਤੇ ਪਹਿਲੀ ਮੁਲਾਕਾਤ, ਕਾਫੀ ਪਹਿਲਾਂ ਵੀ ਲੀਡਰ ਆਉਂਦੇ ਰਹੇ ਨੇ, ਸੀਨੀਅਰ ਆਗੂ ਆਉਂਦੇ ਰਹੇ ਨੇ, ਪਰ ਉਹਨਾਂ ਨੂੰ ਮੁਲਾਕਾਤ ਲਈ ਸਮਾਂ ਨਹੀਂ ਦਿੱਤਾ ਗਿਆ। ਅੱਜ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਗੱਲ ਇਹ ਹੈ ਕਿ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਆਏ ਨੇ, ਉਦੋਂ ਉਹਨਾਂ ਨੂੰ ਮੁਲਾਕਾਤ ਦਾ ਸਮਾਂ ਨਹੀਂ ਦਿੱਤਾ ਗਿਆ। ਤੇ ਬੀਬਾ ਜੀ ਵੀ ਰੱਖੜੀ ਵਾਲੇ ਦਿਨ ਅਸੀਂ ਨਾਲ ਸੀ, ਬੜਾ ਧੱਕੇ ਨਾਲ ਰੱਖੜੀ ਬੰਨ੍ਹਣ ਵਾਸਤੇ ਮਜੀਠੀਆ ਸਾਹਿਬ ਨੂੰ ਗਏ ਨੇ ਅੰਦਰ। ਤੇ ਅੱਜ ਦੇਖੋ, ਅੱਜ ਜੇ ਮੌਕਾ ਦਿੱਤਾ ਮਿਲਣ ਵਾਸਤੇ ਗਏ ਨੇ, ਤਾਂ ਹੋਏ ਉਹ ਤੁਹਾਡੇ ਸਾਹਮਣੇ, ਤੁਹਾਡੇ ਆਉਣ ਤੋਂ ਸ਼ਾਇਦ ਤੁਸੀਂ ਵੀ ਇੱਥੇ ਸੀਗੇ ਵੀ ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਨੇ, ਇੱਥੇ ਲੋਕਲ ਪ੍ਰਸ਼ਾਸਨ ਨੇ ਮੀਡੀਆ ਦੇ ਉਹਨਾਂ ਨਾਲ ਬੜਾ ਮਿਸਬਿਹੇਵ ਕੀਤਾ, ਅਕਾਲੀ ਦਲ ਦੀ ਲੀਡਰਸ਼ਿਪ ਨਾਲ ਮਿਸਬਿਹੇਵ ਕੀਤਾ। ਤੇ ਮੈਂ ਸਮਝਦਾ ਕਿ ਅਫਸਰਾਂ ਦਾ ਕੰਮ ਆ ਲਾਅ ਤੇ ਆਰਡਰ ਨੂੰ ਮੇਨਟੇਨ ਕਰਨਾ, ਨਾ ਕਿ ਕਿਸੇ ਅਕਾਲੀ ਦਲ ਦੇ ਕਿਸੇ ਪਾਰਟੀ ਦੇ ਆਗੂਆਂ ਨੂੰ ਧੱਕੇ ਮਾਰਨਾ, ਹੈ ਨਾ। ਤੇ ਇੱਥੇ ਉਰੇ SHO Nabha ਸੀ ਤੇ ਹੋਰ ਸੀ, ਬੜੇ ਧੱਕੇ ਮਾਰੇ ਉਹਨਾਂ ਨੇ। ਸੋ ਮੈਂ ਸਮਝਦਾ ਕਿ ਇਹ ਸਰਕਾਰ ਦੀ ਵਫਾਦਾਰੀ ਵਫਾਦਾਰੀ ਚਾਪਲੂਸੀ ਫਰਕ ਹੁੰਦਾ। ਇਹ ਸਰਕਾਰ ਚਾਪਲੂਸੀ ਕਰਨ ਵਾਲਾ ਕੰਮ ਆ। ਬੰਦਿਆਂ ਵਾਂਗੂ ਉੱਥੇ ਜੇ ਕੋਈ ਬੰਦਾ ਸ਼ਰਾਰਤ ਕਰਦਾ, ਰੋਕਣਾ ਚਾਹੀਦਾ, ਪਰ ਇੱਥੇ ਤਾਂ ਬਿਲਕੁਲ ਸ਼ਾਂਤ ਵੀ ਲੋਕ ਖੜੇ ਨੇ ਤੇ ਮੈਂ ਸਰਕਾਰ ਦੀ ਬਖਲਾਹਟ ਆ ਵੀ ਉਰੇ ਇਕੱਠ ਨਹੀਂ ਹੋਣ ਦੇਣਾ ਚਾਹੁੰਦੇ। ਇੱਧਰ ਬੈਰੀਕੇਡ ਲਾ ਰੱਖਿਆ, ਉਹ ਸਾਹਮਣੇ ਬੈਰੀਕੇਡ ਲਾ ਰੱਖੇ ਨੇ। ਦੱਸੋ ਉਰੇ ਕਿਹੜਾ ਚੱਲਦੀ ਰੋਡ ਆ, ਹਾਈਵੇ ਆ ਇਹ।
ਪਹਿਲਾਂ ਸ਼ੁਰੂ 'ਚ ਤਾਂ ਇਹ ਕਿਹਾ ਜਾਂਦਾ ਸੀ ਕਿ ਜਿਹੜੇ ਖਾਸ ਨੇ, ਬਿਲਕੁਲ ਪਰਸਨਲ ਜਿਹੜੇ ਪਰਿਵਾਰਕ ਮੈਂਬਰ, ਉਹੀ ਮਿਲ ਸਕਣਗੇ, ਦੂਜਿਆਂ ਨੂੰ ਕੋਈ ਅਥਾਰਟੀ ਨਹੀਂ ਹੈ।
ਜਿਹੜੇ ਬਾਹਰ ਆਗੂ ਆ, ਉਹਦੀ ਗੱਲ ਕਰ ਰਹੇ, ਅੰਦਰ ਤਾਂ ਗਏ ਨੇ, ਜਿਹੜੇ ਬਾਹਰ ਆਗੂ ਖੜੇ ਨੇ, ਕਿੱਥੇ ਕਿਤੇ ਕਿਲੋਮੀਟਰ, ਅੱਧਾ ਕਿਲੋਮੀਟਰ ਦੂਰ ਤੋਂ ਨਾਕੇ ਲਾ ਰੱਖੇ ਨੇ, ਇੱਧਰ ਨਾਕੇ ਲਾ, ਨਾਭੇ ਰੋਡ ਤੇ, ਭਵਾਨੀਗੜ੍ਹ ਰੋਡ ਲਾ ਰੱਖੇ ਨੇ। ਤੇ ਸਰਕਾਰ ਦੀ ਇਹ ਬਖਲਾਹਟ ਕਹਿ, ਘਬਰਾਹਟ ਕਹਿ ਸਕਦੇ ਆ ਵੀ ਸਰਕਾਰ ਅਕਾਲੀ ਦਲ ਦੇ ਵਰਕਰ ਤੋਂ ਡਰੀ ਹੋਈ ਆ। ਕਾਰਨ ਕੀ ਹੈ? ਝੂਠ ਦੇ ਪੈਰ ਨਹੀਂ। ਜਿਹੜੇ ਮਜੀਠੀਆ ਸਾਹਿਬ ਤੇ ਪਰਚਾ ਦਿੱਤਾ, ਬਿਲਕੁਲ ਝੂਠਾ ਪਰਚਾ ਦਿੱਤਾ। ਅੱਜ ਪੰਜਾਬ ਦੇ ਲੋਕ ਜਿਹੜੇ ਸੰਗਤ ਨਾਭੇ ਪਤਾ ਲੱਗਿਆ ਆਪ ਮੁਹਾਰੇ ਉਰੇ ਸੁਖਬੀਰ ਸਿੰਘ ਬਾਦਲ ਨੂੰ ਮਿਲਣ ਵਾਸਤੇ ਆਏ ਨੇ, ਉਹਨਾਂ ਦੇ ਦਰਸ਼ਨ ਕਰਨ ਵਾਸਤੇ, ਉਹਨਾਂ ਨੂੰ ਹੱਲਾਸ਼ੇਰੀ ਦੇਣ ਵਾਸਤੇ ਆਏ ਨੇ। ਸੋ ਮੈਂ ਸਮਝਦਾ ਕਿ ਅੱਜ ਹੁਣ ਮਿਲ ਕੇ ਵਾਪਸ ਆਉਣਗੇ, ਤੁਹਾਡੇ ਨਾਲ ਵੀ ਰੂਬਰੂ ਹੋਣਗੇ, ਪਰ ਇਸ ਗੱਲ ਦੀ ਅਸੀਂ ਨਿਖੇਧੀ ਕਰਦੇ ਹਾਂ ਕਿ ਜਿਹੜਾ ਮੀਡੀਆ ਨੂੰ ਤੇ ਅਕਾਲੀ ਆਗੂ ਨੂੰ ਧੱਕਾ ਮਾਰਿਆ ਗਿਆ। ਇਹਨਾਂ ਅਫਸਰਾਂ ਖਿਲਾਫ ਮਾਨਯੋਗ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ, ਇਹਨਾਂ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਇਹੋ ਜਿਹੇ ਲੋਕ ਲਾਅ ਐਂਡ ਆਰਡਰ ਨੂੰ ਮੇਨਟੇਨ ਭੜਕਾਉਂਦੇ ਨੇ। ਪਿਛਲੀ ਨਾਭੇ ਦੇ ਵਿੱਚ ਕੀ ਹੋਇਆ, ਕਿੱਡਾ ਵੱਡਾ ਬਵਾਲ ਬਣਿਆ। ਇੱਥੇ ਖੜੇ ਖੜੇ ਬੰਦਾ ਧੱਕੇ ਮਾਰ ਰਿਹਾ ਐਸਐਚਓ। ਇਹਦਾ ਮਤਲਬ ਐਸਾ ਉਹ ਚਾਹੁੰਦੇ ਨੇ ਕਿ ਅਕਾਲੀ ਦਲ ਦੇ ਆਗੂ ਲੀਡਰਾਂ ਨਾਲ ਲੜਨ, ਪੁਲਿਸ ਪ੍ਰਸ਼ਾਸਨ ਨਾਲ ਬਹਿਸ ਹੋਵੇ ਤੇ ਇਹ ਸ਼ੋਅ ਕਰਨ ਵੀ ਅਕਾਲੀ ਦਲ ਦੇ ਆਗੂ ਲੜ ਰਹੇ ਨੇ, ਹੈਂ। ਤੇ ਸੋ ਮੈਂ ਇਹੋ ਜਿਹੇ ਜਿਹੜੇ ਅਫਸਰ ਨੇ, ਜਿਨ੍ਹਾਂ ਦੀ ਛੋਟੀ ਸੋਚ ਵਾਲੇ ਅਫਸਰ ਨੇ, ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹੋ ਜਿਹੀ ਗੱਲਾਂ, ਛੋਟੀਆਂ ਗੱਲਾਂ 'ਚ ਪੈਣਾ ਨਹੀਂ ਚਾਹੀਦਾ। ਸਰਕਾਰ ਨਾਲ ਵਫਾਦਾਰੀ, ਸਰਕਾਰ ਬਹੁਤ ਲੰਬੇ ਸਮੇਂ ਰਹਿੰਦੀ ਹੈ, ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਜਾਂਦੀਆਂ ਨੇ, ਹੈਂ। ਜੇਕਰ ਭੁਲੇਖਾ ਭੁਲੇਖਾ ਕੱਢ ਵੀ ਦੇਵਾਂਗੇ, ਕਿਸੇ ਅਫਸਰ ਦਾ ਭੁਲੇਖਾ ਹੋਊਗਾ ਤਾਂ।
ਬਿਲਕੁਲ। ਵੈਸੇ ਖੰਨਾ ਸਾਹਿਬ, ਕੀ ਲੱਗਦਾ ਤੁਹਾਨੂੰ ਇਹਦਾ ਰਿਜ਼ਲਟ ਕੀ ਨਿਕਲਣ ਵਾਲਾ ਇਹ ਕੇਸ ਦਾ? ਜਿਵੇਂ ਚੱਲ ਰਿਹਾ, ਹਿਰਾਸਤ ਤੇ ਹਿਰਾਸਤ ਵੱਧਦੀ ਜਾ ਰਹੀ ਆ, 14 ਦਿਨ ਦੀ ਵੱਧਦੀ ਆ, ਫੇਰ ਵੱਧਦੀ ਆ, ਅੱਗੇ ਲਗਾਤਾਰ ਐਵੇਂ ਜੀ ਚੱਲ ਰਿਹਾ।
ਦੇਖੋ, ਗੱਲ ਇਹ ਆ, ਇਹ ਝੂਠਾ, ਬਿਲਕੁਲ ਝੂਠਾ ਪਰਚਾ। ਪਹਿਲਾਂ ਵੀ ਮਜੀਠੀਆ ਸਾਹਿਬ ਦੁੱਧ ਔਰ ਪਾਣੀ ਬਾਇੱਜ਼ਤ ਬਰੀ ਹੋਏ ਨੇ, ਹਾਂਜੀ। ਤੇ ਇਹ ਸਰਕਾਰ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਖਾਤਰ, ਦੇਖੋ ਹੜ੍ਹਾਂ ਦੇ ਵਿੱਚ ਕੋਈ ਇੱਕ 0% ਕਾਰਗੁਜ਼ਾਰੀ ਰਹੀ ਹੈ ਸਰਕਾਰ ਦੀ, ਉਹ ਤੋਂ ਪਹਿਲਾਂ ਵੀ ਕਾਰਗੁਜ਼ਾਰੀ ਜ਼ੀਰੋ ਰਹੀ ਹੈ। ਤੇ ਇਹਨੂੰ ਲੋਕਾਂ ਦਾ ਧਿਆਨ ਭਟਕਾਉਣ ਖਾਤਰ, ਮਜੀਠੀਆ ਸਾਹਿਬ ਨੂੰ ਬਦਨਾਮ ਕਰਨ ਖਾਤਰ, ਕਿਉਂਕਿ ਮਜੀਠੀਆ ਸਾਹਿਬ ਬੜੀ ਬੇਬਾਕੀ ਨਾਲ ਭਗਵੰਤ ਮਾਨ ਦੇ ਬਾਰੇ, ਉਹਦੀ ਸਰਕਾਰ ਦੇ ਬਾਰੇ, ਕਰਪਸ਼ਨ ਦੇ ਬਾਰੇ, ਜੋ ਠੱਗੀਆਂ ਵੱਜੇ ਉਹਦੇ ਬਾਰੇ ਬੋਲਦੇ ਨੇ, ਬਕਾਇਦਾ ਪੂਰੀ ਤੱਥਾਂ ਦੇ ਆਧਾਰ ਤੇ ਗੱਲ ਕਰਦੇ ਨੇ। ਉਹ ਚੁੱਭਦੇ ਆ ਨਾ, ਜਿਹੜਾ ਬੰਦਾ ਭਗਵੰਤ ਮਾਨ ਦੇ ਖਿਲਾਫ ਬੋਲਦਾ, ਸਰਕਾਰ ਦੇ ਖਿਲਾਫ ਬੋਲਦਾ, ਉਹ ਉਹਨਾਂ ਦੀ ਅੱਖਾਂ ਚੁੱਭਦਾ। ਸੋ ਇਸ ਕਰਕੇ ਇਹ ਝੂਠਾ ਪਰਚਾ ਦੇ ਕੇ ਉਹਨਾਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਪਰ ਸਾਹਿਬ ਬਿਕਰਮ ਸਿੰਘ ਮਜੀਠੀਆ ਪਹਿਲਾਂ ਵੀ ਚੜ੍ਹਦੀ ਕਲਾ ਸੀ, ਹੁਣ ਵੀ ਚੜ੍ਹਦੀ ਕਲਾ 'ਤੇ ਨੇ ਤੇ ਅੱਗੇ ਵੀ ਚੜ੍ਹਦੀ ਕਲਾ 'ਤੇ ਰਹਿਣਗੇ। ਚਾਹੇ ਪਰਚੇ ਪੁਰਚੇ ਦਾ ਕੋਈ ਪਰਵਾਹ ਨਹੀਂ, ਸ਼ੇਰ ਬੱਗਾ ਉਹ, ਹੁਣ ਕਿਸੇ ਪਰਚੇ ਦੀ ਪਰਵਾਹ ਨਹੀਂ ਹੈਗੀ।
ਬਿਲਕੁਲ। ਸੁਖਪਾਲ ਸਿੰਘ ਖਹਿਰਾ ਵੀ ਲਗਾਤਾਰ ਆਪਣੇ ਪੇਜ ਤੋਂ ਪਾ ਰਹੇ ਨੇ ਕਿ ਅਸੀਂ ਬੋਲਦੇ ਹਾਂ, ਜਿਹੜੇ ਬੋਲਦੇ ਨੇ ਉਹ ਸਰਕਾਰ ਨੂੰ ਰੜਕਦੇ ਨੇ, ਉਹ ਕਿਤੇ ਵਿਜੀਲੈਂਸ ਦੇ ਛਾਪੇ, ਕਿਤੇ ਕੁਝ, ਕਿਤੇ ਕੁਝ ਵੀ, ਐਵੇਂ ਦੀ ਕਾਰਵਾਈ ਸਾਡੇ ਤੇ ਵੀ ਹੋ ਸਕਦੀ ਹੈ, ਦੁਬਾਰਾ ਵੀ ਹੋ ਸਕਦੀ ਹੈ।
ਦੇਖੋ, ਗੱਲ ਸੁਣੋ, ਤੁਹਾਡੇ ਸਾਹਮਣੇ ਆ ਕਿੰਨੇ YouTube channel ਬੰਦ ਕਰਤੇ, ਕਿੰਨੇ ਮੀਡੀਆ ਵਾਲਿਆਂ ਨਾਲ ਪਰਚੇ ਕਰਤੇ, ਕੀ ਕੁਛ। ਇਹ ਡੈਮੋਕ੍ਰੇਸੀ ਦੀ ਹੱਕ ਆ ਸਭ ਨੂੰ ਬੋਲਣਾ, ਪਰ ਇਹ ਆਵਾਜ਼ ਬੰਦ ਕਰਨਾ ਚਾਹੁੰਦੇ ਨੇ। ਜਿਹੜੇ ਪਾਸੇ ਜ਼ੋਰ ਲੱਗਣਾ ਚਾਹੀਦਾ ਸਰਕਾਰ ਦੇ ਕੀਤੀਆਂ ਵਾਅਦਿਆਂ ਦਾ, ਹੜ੍ਹਾਂ ਦੇ ਵਿੱਚ ਡਿਊਟੀ ਦਾ, ਹੜ੍ਹਾਂ ਦੇ ਸਰਕਾਰ ਦੀ ਕਾਰਗੁਜ਼ਾਰੀ ਜੋ ਰਹੀ ਆ, ਉਹ ਤਾਂ ਕਰ ਨਹੀਂ ਪਾ ਰਹੇ, ਕਰ ਨਹੀਂ ਸਕਦੇ। ਪਰ ਦੂਜੇ ਪਾਸੇ ਆਹ ਜਿਹੀਆਂ ਸ਼ੋਸ਼ੇਬਾਜ਼ੀ ਕਰਕੇ, ਝੂਠੇ ਫੱਚੇ ਪਰਚੇ ਦੇ ਕੇ ਇਹ ਲੀਡਰਸ਼ਿਪ ਨੂੰ ਬਦਨਾਮ ਕਰਨਾ ਚਾਹੁੰਦੇ ਆ। ਜੇ ਪੰਜਾਬ ਦੇ ਲੋਕ ਸਮਝ ਚੁੱਕੇ ਆ ਕਿ ਭਗਵੰਤ ਮਾਨ ਚੁਟਕਲੇ ਸੁਣਾਉਣ ਵਾਲਾ ਸੀਗਾ, ਚੁਟਕਲੇ ਸੁਣਾਉਣ ਵਾਲਾ ਰਹੂਗਾ ਤੇ ਕੋਈ ਉਹਦਾ ਵਿਜ਼ਨ ਨਹੀਂ ਹੈ, ਕੋਈ ਵਿਜ਼ਨਰੀ ਆਗੂ ਨਹੀਂ ਕਿ ਜੋ ਸੋਚ ਸਕੇ ਪੰਜਾਬ ਨੂੰ ਕਿੱਥੇ ਲੈ ਕੇ ਜਾਣਾ, ਪੰਜਾਬ ਦੀ ਤਰੱਕੀ ਵਾਲੇ ਪਾਸੇ ਲੈ ਕੇ ਜਾਣਾ, ਪੰਜਾਬ ਨੂੰ ਕਿਹੜੇ ਪਾਸੇ ਲੈ ਕੇ ਜਾਣਾ। ਕੋਈ ਇਹਨਾਂ ਦਾ ਉਹ ਨਹੀਂ, ਮਨ ਦੀ ਸੋਚ ਨਹੀਂ, ਕੋਈ ਵਿਜ਼ਨ ਨਹੀਂ ਇਹਨਾਂ ਦਾ। ਸੋ ਇਸ ਕਰਕੇ ਬੁਰੀ ਤਰ੍ਹਾਂ ਸਰਕਾਰ ਫੇਲ ਹੋ ਚੁੱਕੀ ਆ ਤੇ ਲੋਕ ਪੰਜਾਬ ਦੇ ਅੱਜ ਦੇਖੋ ਐਮਐਲਏ ਦੇ ਗਲ ਪੈ ਰਹੇ ਨੇ, ਮੰਤਰੀਆਂ ਨੂੰ ਘੇਰ ਰਹੇ ਨੇ, ਕੁਐਸਚਨ ਪੁੱਛ ਰਹੇ ਨੇ। ਜਿਹੜੀ ਗੱਲ ਭਗਵੰਤ ਮਾਨ ਕਹਿੰਦੇ ਐਮਐਲਏ ਨੇ ਪੁੱਛੋ, ਉਹ ਅੱਜ ਐਮਐਲਏ ਨੇ ਪੁੱਛਦਾ, ਚੱਕ ਕੇ ਪਰਚਾ ਦੇ ਕੇ ਅੰਦਰ ਕਰ ਦਿੰਦੇ ਨੇ। ਸੋ ਇਹ ਗੁੰਡਾਗਰਦੀ ਐਮਰਜੈਂਸੀ ਕਿ ਇਹ ਸਦਾ ਨਹੀਂ ਚੱਲਦੀ ਹੁੰਦੀ। ਬੜਾ ਥੋੜ੍ਹਾ ਸਮਾਂ ਰਹਿ ਗਿਆ, ਪੋਟਿਆਂ ਦੇ ਗਿਣਨ ਨੂੰ ਕਿੰਨਾ ਟਾਈਮ ਰਹਿ ਗਿਆ। ਜਿਹੜੇ ਅਫਸਰ, ਜਿਹੜੇ ਦੂਜੇ ਪ੍ਰਸ਼ਾਸਨ ਧੱਕਾਸ਼ਾਹੀ ਕਰਦਾ, ਇੱਕ ਇੱਕ ਕਰਕੇ ਭੁਗਤਣਾ ਪੈਣਾ। ਇਹ ਪਹਿਲਾਂ ਤੁਸੀਂ ਦੇਖੋ ਆ ਕਿੰਨੇ ਅਫਸਰ ਜੇਲ੍ਹਾਂ 'ਚ ਬੈਠੇ ਨੇ ਜਿਹੜੇ ਗੁੰਡਾਗਰਦੀ ਕਰਦੇ ਸੀ ਸਰਕਾਰ ਦੀ ਸ਼ਹਿ ਦੇ ਉੱਪਰ। ਸੋ ਇਸ ਕਰਕੇ ਇਹ ਸਾਰਾ ਕੁਝ ਇੱਥੇ ਹੀ ਰਹਿ ਜਾਣਾ। ਸੋ ਇਸ ਕਰਕੇ ਸੰਗਤ ਨੂੰ ਆਪਾਂ ਇਨਸਾਫ ਦਵਾਈਏ। ਬੜੇ ਵਧੀਆ ਅਫਸਰ ਵੀ ਹੈਗੇ ਨੇ, ਨਹੀਂ ਜਿਹੜੇ ਵਧੀਆ ਅਫਸਰ ਨੇ ਸਲਾਮ ਉਹਨਾਂ ਨੂੰ, ਤੇ ਵਧੀਆ ਢੰਗ ਨਾਲ ਉਰੇ ਪ੍ਰਸ਼ਾਸਨ ਚਲਾਉਣਾ ਚਾਹੀਦਾ, ਨਿਰਪੱਖ ਇਨਸਾਫ ਦਿਵਾਉਣਾ ਚਾਹੀਦਾ, ਨਾ ਕਿ ਲੋਕਾਂ ਨੇ ਡਾਂਗਾਂ ਮਾਰ ਕੇ ਥੋੜ੍ਹਾ ਇਨਸਾਫ ਹੋਊਗਾ, ਲੋਕਾਂ ਨੂੰ ਸਮਝਾਉਣਾ ਚਾਹੀਦਾ।
ਬਿਲਕੁਲ, ਹੜ੍ਹਾਂ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ, ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਦੀ ਹੈ? ਕਿਉਂਕਿ ਸੁਖਬੀਰ ਸਿੰਘ ਬਾਦਲ ਲਗਾਤਾਰ ਬੰਨਾਂ ਤੇ ਜਾ ਰਹੇ ਸੀ, ਉੱਥੇ ਉਹਨਾਂ ਨੇ ਡੀਜ਼ਲ ਵੀ ਦਿੱਤਾ ਜਾਂ ਕੈਸ਼ ਵੀ ਦਿੱਤਾ ਮੌਕੇ ਤੇ ਕਿ ਤੇਲ ਪਵਾਓ ਜਾਂ ਜੋ ਵੀ ਤੁਹਾਡੀ ਮਤਲਬ ਲੋੜ ਆ ਉਹਦੇ ਅਨੁਸਾਰ ਅਸੀਂ ਹੋਰ ਵੀ ਕਰਾਂਗੇ ਤੇ ਆਉਣ ਵਾਲੇ ਸਮੇਂ 'ਚ ਵੀ।
ਦੇਖੋ, ਲੱਖਾਂ ਲੀਟਰ ਡੀਜ਼ਲ ਤਾਂ ਸਰਕਾਰ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੀ ਜੇਬ ਚੋਂ ਬੰਨਾਂ ਦੇ ਉੱਪਰ ਮਿੱਟੀ ਦਾ ਪ੍ਰਬੰਧ ਕਰਾ ਕੇ ਤਾਂ ਹੁਣ 300 ਆਪਣਾ 500 ਟਰੱਕ ਚਾਰੇ ਦਾ ਭੇਜਿਆ, ਫੋਗਿੰਗ 500 ਫੋਗਿੰਗ ਮਸ਼ੀਨਾਂ ਭੇਜੀਆਂ ਨੇ, 100 ਦੇ ਟੀਮ ਡਾਕਟਰਾਂ ਦੀ ਟੀਮ ਗਈ ਹੋਈ ਆ, ਵੈਟਰਨਰੀ ਡਾਕਟਰਾਂ ਦੀ 50 ਟੀਮਾਂ ਗਈਆਂ ਨੇ, ਮੱਛਰਦਾਨੀਆਂ ਤੋਂ ਲੈ ਕੇ ਸਪਰੇਅ ਤੋਂ ਲੈ ਕੇ। ਹੁਣ ਅਸੀਂ ਹਲਕੇ ਵਾਈਜ਼, ਜਿਵੇਂ ਸਾਡੇ ਹਲਕੇ 'ਚੋਂ ਅਸੀਂ 200 ਕੁਆਂਟਲ ਕਣਕ ਭੇਜ ਰਹੇ ਹਾਂ, ਬੀਜ ਭੇਜ ਰਹੇ ਹਾਂ ਤੇ 400 ਕੁਆਂਟਲ ਅਸੀਂ ਕਣਕ ਇਕੱਠੀ ਕਰਕੇ ਦੇ ਰਹੇ ਹਾਂ ਤੇ ਇੱਦਾਂ ਸਾਰੇ ਹਲਕਿਆਂ ਦੇ ਵਿੱਚੋਂ ਵੱਡੇ ਪੱਧਰ 'ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਕਣਕ ਤੇ ਬੀਜ ਜਾਣਾ, ਅਸੀਂ ਆਪ ਵੰਡ ਕੇ ਆਵਾਂਗੇ, ਦੇ ਕੇ ਆਵਾਂਗੇ।
ਠੀਕ ਹੈ, ਸੀਐਮ ਭਗਵੰਤ ਸਿੰਘ ਮਾਨ ਨੇ ਮਿਸ਼ਨ ਚੜ੍ਹਦੀ ਕਲਾ ਦੇ ਤਹਿਤ ਫੰਡ ਇਕੱਠਾ ਕਰਨਾ ਸ਼ੁਰੂ ਕਰਿਆ ਕਿ NRI ਵੀ ਪਾਉਣ, ਫੰਡ ਇਕੱਠਾ ਕਰਨਾ, ਇੱਕ ਇੱਕ ਪੈਸਾ ਲਾਵਾਂਗੇ ਉਹਨਾਂ ਦੀ ਮਤਲਬ ਆਪਾਂ ਕਿਤੇ ਨਾ ਕਿਤੇ ਲੋੜਵੰਦਾਂ ਦੀ ਲੋੜ ਪੂਰੀ ਕਰਨੀ ਹੈ।
ਦੇਖੋ, ਅੱਜ ਗੱਲਾਂ ਬਹੁਤ ਵੱਡੇ ਵੱਡੇ ਹੋ ਰਹੀਆਂ ਨੇ, ਤੁਸੀਂ ਐਂ ਕਰਿਓ, ਯਾਦ ਰੱਖ ਲਿਓ, ਜਿਹੜਾ ਇਹਨਾਂ ਨੇ ਫੰਡ ਖਾਤਾ ਬਣਾਇਆ ਉਹ ਸਿੱਧਾ ਸੀਐਮ ਦੇ ਕੋਲ ਹੈ, ਕਿਸੇ ਹੋਰ ਕੋਲ ਨਹੀਂ ਹੈਗਾ। ਹਾਂਜੀ, ਤੇ ਹੁਣ ਤੱਕ ਤਾਂ ਕੋਈ ਵੰਡਿਆ ਨਹੀਂ ਗਿਆ ਇਹਨਾਂ ਕੋਲੋਂ। ਦੇਖੋ, ਲੋੜ ਅੱਜ ਆ, ਅਸੀਂ ਕਹਿੰਦੇ ਸਾਰਾ ਕੁਝ ਦੇਤਾ ਹੋਊਗਾ ਅਸੀਂ, ਪਰ ਉਹਨਾਂ ਦੇ ਜ਼ਖਮਾਂ 'ਤੇ ਮਲ੍ਹਮ ਤਾਂ ਲਾ ਰਹੇ ਹਾਂ। ਜਿੱਥੇ ਚਾਰੇ ਦੀ ਲੋੜ ਆ, ਦਵਾਈਆਂ ਦੀ ਲੋੜ ਆ, ਡਾਕਟਰਾਂ ਦੀ ਲੋੜ ਆ, ਸਾਰੇ ਪਹੁੰਚਾ ਰਹੇ ਹਾਂ। ਮੱਛਰਦਾਨੀਆਂ ਕੀ, ਫੋਗਿੰਗ ਮਸ਼ੀਨਾਂ ਕੀ, ਬਿਸਤਰੇ ਕੀ, ਹਾਂਜੀ, ਆ 300 ਕੁਆਂਟਲ 50,000 ਕੁਆਂਟਲ ਵੱਧ ਕਣਕ ਜਾ ਰਹੀ ਆ, ਬੀਜ ਆ ਰਿਹਾ। ਤੇ ਸਰਕਾਰ ਦੱਸੇ ਤਾਂ ਸੀ ਸਰਕਾਰ ਕੀ ਰਹੀ ਆ। ਫੰਡ ਇਕੱਠਾ ਕਰ ਲਿਆ, ਫੰਡ ਤਾਂ ਕਰ ਲਿਆ, ਚੰਗੀ ਗੱਲ ਆ। ਲਾਉਣਗੇ ਕਿੱਥੇ ਪ੍ਰੂਫ, ਇਹ ਕਿੱਥੇ ਕੀ ਕਰਨਗੇ, ਲਾਉਣਗੇ? ਵਾਅਦੇ ਮੈਂ 10 ਕਰੋੜ ਦਾ ਕਰਦਾ, 10 ਕਰੋੜ ਖਰਚੂੰਗਾ, ਉਹ 10 ਕਰੋੜ ਲਾਇਆ ਕਿੱਥੇ ਦੱਸੋ ਤੁਸੀਂ?
ਜੇ ਅਕਾਲੀ ਦਲ ਵੰਡ ਰਿਹਾ ਤਾਂ ਸ਼ਰੇਆਮ ਲੋਕਾਂ ਨੂੰ ਮੀਡੀਆ ਦਿਖਾ ਕੇ ਵੰਡ ਰਿਹਾ ਵੀ ਅਸੀਂ ਵੰਡ ਰਹੇ ਹਾਂ, ਤੇ ਇਹਨਾਂ ਦੇ ਕਿੱਥੇ ਪੈਸੇ ਲੱਗਿਆ ਤੇ ਕਿੱਥੇ ਲਾਉਣਗੇ?
ਠੀਕ ਹੈ। ਨਹੀਂ, ਵੈਸੇ ਸੀਐਮ ਭਗਵੰਤ ਮਾਨ ਲਗਾਤਾਰ ਕਹਿ ਰਹੇ ਨੇ ਕਿ ਇੱਕ ਇੱਕ ਪੈਸੇ ਦਾ ਹਿਸਾਬ ਦੇਵਾਂਗੇ ਅਸੀਂ, ਕਿਉਂਕਿ ਅਸੀਂ 100 ਕਰੋੜ ਪਹਿਲਾਂ ਦੇਤਾ ਉੱਥੇ ਸਾਫ਼ ਸਫਾਈ, ਜੇਸੀਬੀਆਂ ਅਸੀਂ ਭੇਜਤੀਆਂ ਉੱਥੇ, ਜਿਹੜੀਆਂ ਜੇਸੀਬੀਆਂ ਨੇ ਪੰਜਾਬ ਸਰਕਾਰ ਦੀਆਂ ਚੱਲ ਰਹੀਆਂ ਨੇ, ਇੱਥੋਂ ਤੱਕ ਕਹਿ ਰਹੇ ਨੇ ਜੀ ਉਹ।
ਬਈ ਸਰਕਾਰ ਜੇਸੀਬੀ ਸਰਕਾਰ ਦੀ ਨਿਗਾਹ ਤਾਂ ਮਾਰ ਕੇ ਆਓ, ਕਿੱਥੋਂ ਗਏ ਉੱਥੇ ਤੁਹਾਨੂੰ ਜੇਸੀਬੀ ਲੱਭੀ ਆ? ਕੋਈ ਜੇਸੀਬੀ ਲੱਗੀ ਲੱਭੀ ਹੋ, ਡਾਕਟਰਾਂ ਦੀ ਟੀਮ ਲੱਭੀ ਹੋਵੇ, ਕੋਈ ਲੱਭਿਆ ਤਾਂ ਹੋਵੇ। ਸਰਕਾਰ ਐਲਾਨ ਕਰ ਰਹੀ ਆ, ਕਰ ਕੁਛ ਨਹੀਂ ਰਹੀ ਹੈ। ਕਰ ਜਿਹੜੀ ਆਮ ਸਮਾਜ ਸੇਵੀ ਸੰਸਥਾ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ ਕਰ ਰਿਹਾ। ਇਹ ਸਰਕਾਰ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਗਈ। ਜਿਹੜਾ ਮੁੱਖ ਮੰਤਰੀ ਹੱਥ ਖੜੇ ਕਰਕੇ ਹਸਪੀਟਲ ਦਾਖਲ ਹੋ ਗਿਆ ਤੇ ਉਹ ਤੋਂ ਕੋਈ ਕੀ ਉਮੀਦ ਕਰ ਸਕਦੇ ਤੁਸੀਂ? ਉਹ ਤੋਂ ਕੀ ਉਮੀਦ? ਜਿਹੜਾ ਸਾਡਾ ਜਰਨੈਲ ਹੀ ਭੱਜ ਗਿਆ ਪੰਜਾਬ ਦਾ, ਸੀਐਮ ਲੋਕਾਂ ਚੁਣ ਕੇ ਭੇਜਿਆ, ਤੇ ਉਹਦਾ ਕੋਈ ਐਮਐਲਏ ਡਰਦਾ ਵੜ ਨਹੀਂ ਰਿਹਾ।
ਨਹੀਂ, ਉਹਨਾਂ ਨੇ ਕਿਹਾ ਕਿ ਹਸਪਤਾਲ ਦੇ ਵਿੱਚ ਜਾ ਕੇ ਅਸੀਂ ਮੀਟਿੰਗ ਲਈ ਆ, ਉੱਥੇ ਹਸਪਤਾਲ 'ਚ ਬੈਠ ਕੇ ਸਿੱਧੀ ਮੀਟਿੰਗ ਕੀਤੀ ਆ, ਕੈਬਨਿਟ ਦੀ ਮੀਟਿੰਗ ਹੋਈ ਤਾਂ ਗੱਲਬਾਤ ਕਰੀ, ਸਾਨੂੰ ਚਿੰਤਾ।
ਚਲੋ ਚਿੰਤਾ ਤੁਹਾਡੇ ਸਾਹਮਣੇ ਹੀ ਹੈ ਜੀ, ਚਿੰਤਾ ਤੁਹਾਡੇ ਸਾਹਮਣੇ ਹੈ। ਇੱਕ ਬੀਬੀ ਲਿਆਂਦੀ ਫਿਰੋਜ਼ਪੁਰ ਤੋਂ ਆਹ ਸੋਨੇ ਦੇ ਕਲਿੱਪ ਜਿਹੇ ਵਾਲੀ, ਉਹ ਤਿਆਰ ਕਰਕੇ ਉਹ ਲੋਕਾਂ ਨੇ ਜਦੇ ਫੜ ਫੁੜ ਲਈ, ਉਹ ਲੋਕਾਂ ਨੇ ਭੰਡੀ ਪ੍ਰਚਾਰ ਹੋ ਗਿਆ। ਸੋ ਕਹਿਣ ਦਾ ਮਤਲਬ ਇਹ ਡਰਾਮੇ ਲੋਕ ਸਮਝਣ ਲੱਗ ਗਏ। ਅਸੀਂ ਤਾਂ ਪਹਿਲਾਂ ਹੀ ਸਮਝਦੇ ਸੀ, ਪਰ ਪੰਜਾਬ ਦੇ ਲੋਕ ਡਰਾਮੇ ਸਮਝਣ ਲੱਗ ਗਏ। ਡਰਾਮੇ ਨੇ ਇਹ, ਝੂਠੀਆਂ ਗੱਲਾਂ ਨੇ ਜਿਹੜੇ ਲੋਕਾਂ ਨੂੰ ਬੜੇ ਟਾਈਮ ਬਾਅਦ ਪਤਾ ਲੱਗੀਆਂ ਤੇ ਆਉਂਦੇ ਸਮੇਂ 'ਚ ਹੋਰ ਪਤਾ ਲੱਗਣਗੀਆਂ ਵੀ ਕੀ ਡਰਾਮੇ, ਕੀ ਮਖੌਟਾ ਵਾਲਾ ਕੰਮ ਕਰ ਰਹੇ ਨੇ।
ਬਿਲਕੁਲ ਜੀ। ਸੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਰਾਜੂ ਖੰਨਾ ਪਹੁੰਚੇ ਨੇ, ਬਿਕਰਮ ਸਿੰਘ ਮਜੀਠੀਆ ਨਾਲ ਮੁਲਾਕਾਤ ਚੱਲ ਰਹੀ ਆ, ਜਾਰੀ ਆ ਮੁਲਾਕਾਤ ਅੰਦਰ ਸੁਖਬੀਰ ਸਿੰਘ ਬਾਦਲ ਦੀ। ਤਕਰੀਬਨ 15-20 ਮਿੰਟ ਹੋ ਚੁੱਕੇ ਨੇ, ਹੁਣ ਦੇਖਣਾ ਹੋਵੇਗਾ ਕਿੰਨਾ ਸਮਾਂ ਉਹਨਾਂ ਦੀ ਮੁਲਾਕਾਤ ਚੱਲਦੀ ਹੈ, ਕਿਉਂਕਿ ਪਹਿਲੀ ਵਾਰ ਸੁਖਬੀਰ ਸਿੰਘ ਬਾਦਲ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨਾਲ ਮੀਟਿੰਗ ਕਰ ਰਹੇ ਨੇ। ਕੈਮਰਾਮੈਨ ਜਤਿੰਦਰ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.